ਦੋ ਨੰਬਰ ਬਾੜ ਨੂੰ 6 ਬਣਾਤਾ 6 ਨੂੰ 10 ਬਣਾਤਾ ਨੰਗਲ ਅੰਮ੍ਰਿਤਸਰ ਉਹ ਦੇਖੋ ਐਡੀ ਬੇਈਮਾਨੀ ਨਾਲ ਸਰਕਾਰਾਂ ਇਲੈਕਸ਼ਨਾਂ ਕਰਾ ਰਹੀਆਂ ਪਹਿਲਾਂ ਜਿਹੜਾ ਪ੍ਰੇਸ਼ਤ ਤੇ ਬਲੱਗ ਸਕਦੇ ਤੁਸੀਂ ਦੇਖਿਆ ਧਜੀਆਂ ਉਡਾਤੀਆਂ ਸਾਰੇ ਨੀਵਾਂ ਦੀਆਂ ਕਾਨੂੰਨਾਂ ਦੀਆਂ ਤੇ ਹੇਰਾਫਰੀ ਦੀ ਹੁਣ ਇਹ ਹੈ ਕਿ ਅੱਜ ਲਾਸਟ ਡੇਟ ਹੈ ਲੋਕਾਂ ਦੇ ਇਤਰਾਜ਼ ਫਾਈਲ ਕਰਨ ਦੇ ਤੇ ਕਿਸੇ ਨੂੰ ਪੁੱਛ ਕੇ ਦੇਖ ਲੋ ਕਮੇਟੀ ਚ ਨਕਸ਼ੇ ਦੀ ਹਲਕੀ ਤਿਆਰ ਜੀ ਜੇ ਨਕਸ਼ਾ ਨਹੀਂ ਬਣਿਆ ਇਤਰਾਜ਼ ਕੋ ਕੀ ਕਰੂਗਾ ਕਿਉਂਕਿ ਜੇ ਸਰਕਾਰ ਨੇ ਇਲੈਕਸ਼ਨਾਂ ਇਦਾਂ ਕਰਾਉਣੀਆਂ ਨਾਮਿਨੇਸ਼ਨ ਹੀ ਕਰਦੇ ਤਾਂ ਕੀ ਫਾਇਦਾ ਇਲੈਕਸ਼ਨ ਕਰਾਉਣ ਦਾ ਜੇ ਤੁਸੀਂ ਲੋਕਾਂ ਨੂੰ ਫੇਅਰ ਓਪਰਚ्युनिटी ਨਹੀਂ ਦੇਣੀ ਤੇ ਇਹ ਇਹ ਦੋ ਗੱਲਾਂ ਕਰਕੇ ਇਹ ਪਰਦੇ ਰੱਖ ਰਹੇ ਆ ਇੱਕ ਤਾਂ ਇਹ ਵੀ ਉਹ ਦੁਬਾਰਾ ਲੈਂਡ ਪੂਲਿੰਗ ਵਾਲਾ ਰੋਲਾ ਪਾਣਗੇ ਕਿਉਂਕਿ ਪਿੰਡਾਂ ਦੇ ਪਿੰਡ ਕਮੇਟੀਆਂ ਦੇ ਵਿੱਚ ਆ ਰਹੇ ਆ ਕਾਰਪੋਰੇਸ਼ਨ ਦੇ ਵਿੱਚ ਆ ਰਹੇ ਆ ਤੇ ਉਹ ਰੋਲਾ ਪਾਣਾ ਇੱਕ ਤਾਂ ਉਹਨਾਂ ਤੋਂ ਇਹ ਗੁਪਤ ਕੰਮ ਕਰ ਰਹੇ ਆ ਅੱਗੋਂ ਜਿਹੜਾ ਹੈਗਾ ਜਨਗਣਨਾ ਸ਼ੁਰੂ ਹੋ ਜਾਣੀ ਹੈ ਇੱਕ ਤਰੀਕ ਤੋਂ ਫੇਰ ਜੋ ਕੁਝ ਨੋਟੀਫਿਕੇਸ਼ਨ ਹੋ ਗਿਆ ਉਹ ਚੇਂਜ ਨਹੀਂ ਹੋਣਾ ਚੰਨੀ ਦੇਰ ਤੱਕ ਜਨਗਣਨਾ ਸਾਲ ਲੱਗੇ ਡੇਢ ਲੱਗੇ ਕੰਪਲੀਟ ਨਹੀਂ ਹੁੰਦਾ ਕੰਮ ਉਹਨਿੰਦੇ ਤੱਕ ਕੋਈ ਕੋਈ ਚੇਂਜ ਨਹੀਂ ਹੋ ਸਕਣਾ ਇਹਨਾਂ ਦਾ ਜੋਰ ਲੱਗਿਆ ਕਿ ਚੋਰੀ ਛੱਪੇ ਆਪਾਂ ਉਹਨਾਂ ਦੀ ਨੋਟੀਫਿਕੇਸ਼ਨ ਕਰ ਦਈਏ ਤੇ ਬਾਅਦ ਚ ਦਾ ਅਦਾਲਤਾਂ ਚ ਵੀ ਜਾ ਕੇ ਹੱਥ ਖੜੇ ਕਰਦਾਂਗੇ ਜੀ ਜਨਰਲ ਕੰਨਾ ਚੱਲ ਪਈ ਹੈ ਇਸ ਕਰਕੇ ਹੁਣ ਅਸੀਂ ਨੋਟੀਫਿਕੇਸ਼ਨ ਵਾਪਸ ਨਹੀਂ ਕਰ ਸਕਦੇ ਇਹਨਾਂ ਨੂੰ ਰੈਕਸ਼ਨ ਦਾ ਤਾਂ ਮਤਲਬ ਨਹੀਂ ਤਾਂ ਜ਼ਮੀਨਾਂ ਦਾ ਇਹਨਾਂ ਨੂੰ ਪਿਆ ਵੀ ਜ਼ਮੀਨਾਂ ਵੀ ਅਸੀਂ ਕਿੱਦਾਂ ਕਬਜ਼ੇ ਤੇ ਕਰਨੀ ਹੈ ਰੈਕਸ਼ਨ ਤਾਂ ਜੋ ਇਹਨਾਂ ਦੇ ਅੱਗੇ ਮਰ ਸੁਭੇ ਚੱਲਦੇ ਆ ਉਹੀ ਇਹਨਾਂ ਨੇ ਹੁਣ ਕਰਨੇ ਨਹੀਂ ਹੋ ਰਹੀ ਮੂਰਪੁਰ ਬੇਦੀ ਵਾਲੇ ਜਿਹੜੇ ਰੋਪੜ ਦੇ ਵਿਧਾਇਕ ਨੇ ਉਹ ਉਹ ਇਲਜ਼ਾਮ ਲਾ ਰਹੇ ਨੇ ਵੀ ਮੇਰੇ ਇਲਾਕੇ 'ਚ ਨਹੀਂ ਹੋ ਰਹੀ ਨਾ ਚੋਰੀ ਅਨੰਤਪੁਰ ਵਾਲੇ ਇਲਜ਼ਾਮ ਲਾ ਰਹੇ ਨੇ ਵੀ ਰੋਪੜ ਹੋਣੀ ਲੜਾਈ ਇਸ ਗੱਲ ਦੀ ਹੈ ਨਹੀਂ ਲੜਾਈ ਇਸ ਗੱਲ ਦੀ ਤਾਂ ਕੋਈ ਰੌਲਾ ਹੀ ਨਹੀਂ ਕਿ ਮਾਈਨਿੰਗ ਪਹਿਲਾਂ ਨਾਲੋਂ ਕਈ ਗੁਣਾ ਵੱਧ ਹੋ ਰਹੀ ਜਿਹੜੇ ਰੌਲੇ ਪੈਂਦੇ ਹੋਏ ਸੇਪਤੀ ਨੂੰ ਕਹਿੰਦੇ ਤੇ ਜਿੰਨੂੰ ਘੱਟ ਮਿਲਦਾ ਉਹ ਦੂਜੇ ਰੌਲਾ ਪੰਦਾ ਉਹਦਾ ਮੂੰਹ ਬੰਦ ਹੋ ਜਾਂਦਾ ਇਹਨਾਂ ਨੇ ਤੁਸੀਂ ਦੇਖੋ ਐਡੀ ਵੱਡੀ ਸਾਡੀ এনवायरमेंटਲ ਡਿਵਾਸਟੇਸ਼ਨ ਕਰ ਦਿੱਤੀ ਸਤਿਆ ਦਾਸ ਕਰਕੇ ਰੱਖ ਦਿੱਤਾ ਇਹ ਗੁਰੂਆਂ ਦੀ ਧਰਤੀ ਸੀਗੀ ਕਿੰਨੀ ਖੂਬਸੂਰਤੀ ਸੀ ਇਹਦੀ ਔਰ ਅੱਜ ਦੇਖੋ ਵੀ ਇੰਨੀ ਇੰਨੀ ਨਵੇਂ ਪਦਰਤੇ ਜਾ ਕੇ ਇਹਨਾਂ ਨੇ ਬਾਈਂਡਿੰਗ ਕਰ ਦਿੱਤੀ ਕਿ ਲੱਗੇ ਪਾਣੀ ਦੇ ਲੈਵਲ ਜਿਹੜੇ ਆ ਉਹ ਦਰਖਤ ਸੁੱਕਣ ਨਾ। ਟਿਊਬਲਾਂ ਦਾ ਪੰਜੜਾ ਪਾਣੀ ਆ ਉਹ ਥੱਲੇ ਚਲਾ ਗਿਆ। ਇਹ ਹਾਲ ਆ ਲੋਕਾਂ ਦਾ ਇਸ ਲੈਵਲ ਤੱਕ ਜਿਹੜੀਆਂ ਦਰਿਆਵਾਂ ਦੇ ਜਿਹੜੇ ਵਾਹਣ ਨੇ ਉਹ ਚੇਂਜ ਵੈਂਟ ਚੇਂਜ ਹੋਣ ਵਾਲੇ ਦਰਿਆਵਾਂ ਦੇ। ਇਸ ਤੋਂ ਵੱਧ ਹੋਰ ਕੀ ਨੁਕਸਾਨੀਆਂ ਨਿਕਲਣਾਂ। ਲਾਸ ਦੇ ਵਿੱਚ ਇੱਕ ਹਲਦੇ ਇਲੈਕਸ਼ਨਾਂ ਤੋਂ ਪਹਿਲਾਂ ਵਾਰਡ ਬੰਦੀ ਜਿਸ ਤਰੀਕੇ ਨਾਲ ਮਾਰਿਆ ਜਾ ਰਿਹਾ ਪਰ ਪੰਜਾਬ ਸਰਕਾਰ ਲਗਾਤਾਰ ਨਹੀਂ ਗੂੜੀ ਚੁੱਪ ਹੈ। ਆਓ ਬੀਜਾ ਦੇ ਉੱਪਰ ਬਿੱਲ ਲਿਆਉਣ ਦੀ ਗੱਲ ਹੈ ਅਮਰੀਕਾ ਦੇ ਉੱਪਰ ਘੱਟ ਲਾਣ ਦੀ ਗੱਲ ਹੈ ਇਸ ਤੋਂ ਇਲਾਵਾ بجلی ਸੋਧ ਬਿੱਲ ਜਿਹੜਾ ਹੈ ਪੰਜਾਬ ਸਰਕਾਰ ਦਾ ਕੋਈ ਖੁੱਲਕੇ ਦੇ ਉੱਪਰ ਨਾ ਤਾਂ ਕਾਰਵਾਈ ਅਸੈਂਬਲੀ ਸੈਸ਼ਨ ਵੀ ਰਣ ਆਉਣ ਵਾਲਾ ਹੈ ਦੇਖੋ ਪਹਿਲੀ ਤੇ ਗੱਲ ਹੈ ਕਿ ਇਹ ਮੰਦ ਭਾਗੀ ਗੱਲ ਹੈ ਕਿ ਚਾਹੇ ਹੁਣ ਵਾਲੀ ਸਾਡੇ ਦੇਸ਼ ਦੀ ਸਰਕਾਰ ਹੈ ਜਾਂ ਇਸ ਤੋਂ ਪਹਿਲਾਂ ਲੰਬਾ ਸਮਾਂ ਕਾਂਗਰਸੀਆਂ ਸਰਕਾਰਾਂ ਦੀ ਰਹੀ ਹੈ ਜਿਹੜੀ ਵੀ ਸਰਕਾਰ ਆਉਂਦੀ ਹੈ ਉਹ ਫੈਡਰਲਿਜ਼ਮ ਦੇ ਖਿਲਾਫ ਜਿਹੜੀ ਹੈ ਉਹ ਲਗਾਤਾਰ ਡਟ ਕੇ ਕੰਮ ਕਰਦੀ ਹੈ ਕੰਸਲਟੇਸ਼ਨ ਪ੍ਰੋਸੈਸ ਹੁੰਦੀ ਹੈ ਕਿ ਜੇ ਤੁਸੀਂ ਕੋਈ ਫੈਸਲਾ ਲੈਣਾ ਹੈ ਦੇਸ਼ ਦੇ ਹਿੱਤ ਦੇ ਵਿੱਚ ਤੇ ਸੂਬਿਆਂ ਨਾਲ ਵੀ ਨਾ ਸਲਾਹ ਕਰੋ ਜਿਨ੍ਹਾਂ ਨੂੰ ਇਹ ਚੀਜ਼ਾਂ ਇਫੈਕਟ ਕਰਦੀਆਂ ਉਹ ਕੰਸਲਟੇਟਿਵ ਮੈਕੈਨਿਜ਼ਮ ਜਿਹੜਾ ਹੈਗਾ ਸਾਡੇ ਜਿਹੜਾ ਸਿਸਟਮ ਦੇ ਵਿੱਚੋਂ ਹੌਲੀ-ਹੌਲੀ ਖਤਮ ਹੋ ਰਿਹਾ ਹੁਣ ਲਗਾਤਾਰ ਇੱਕ ਪਲਾਨਡ ਔਰ ਸਿਸਟਮੈਟਿਕ ਵੇ ਦੇ ਨਾਲ ਇੱਕ-ਇੱਕ ਕਰਕੇ ਜਿਹੜੇ ਸੂਬਿਆਂ ਦੇ ਅਧਿਕਾਰ ਸੰਧਾਨ ਦੇ ਵਿੱਚ ਜਿਹੜੇ ਸਟੇਟ ਲਿਸਟ ਦੇ ਵਿੱਚ ਸੂਬਿਆਂ ਨੂੰ ਦਿੱਤੇ ਹੋਏ ਸੀ ਜਾਂ ਕਨਕਰਡ ਲਿਸਟ ਦੇ ਵਿੱਚ ਜਿੱਥੇ ਸੂਬਿਆਂ ਦੇ ਨਾਲ ਕਨਸਲਟੇਸ਼ਨ ਕਰਕੇ ਹੀ ਫੈਸਲੇ ਹੋਣੇ ਸੀ ਉਹ ਸਾਰੀਆਂ ਚੀਜ਼ਾਂ ਹੌਲੀ-ਹੌਲੀ ਖਤਮ ਕੀਤੀਆਂ ਜਾ ਰਹੀਆਂ ਜਿੱਦੇ ਨਾਲ ਤੁਸੀਂ ਦੇਖੋਗੇ ਸਾਊਥ ਦੇ ਜਿਹੜੇ ਸੂਬੇ ਨੇ ਉਹ ਵੀ ਬੜੇ ਵਿਚਾਨੀ ਦਿਖਾਉਂਦੇ ਆ ਨਾਰਥ ਦੇ ਵਿੱਚ ਵੀ ਜਿਹੜੇ ਆ ਬਹੁਤ ਵੱਡੇ ਤਰੀਕੇ ਨਾਲ ਲੋਕੀ ਇਹਦਾ ਵਿਰੋਧ ਕਰਦੇ ਆ ਇਹ ਅਨਰਸਟ ਜਿਹੜੀ ਹੈ ਇਹ ਕਿਸੇ ਵੀ ਤਰੀਕੇ ਦੇਸ਼ ਵਾਸਤੇ ਚੰਗੀ ਨਹੀਂ ਹੁੰਦੀ ਕਿਉਂਕਿ ਜੇ ਤੁਸੀਂ ਕੋਈ ਫੈਸਲਾ ਲੈਣਾ ਵੀ ਆ ਜਿਨ੍ਹਾਂ ਲੋਕਾਂ ਨੂੰ ਇਹ ਫੈਸਲਾ ਇਫੈਕਟ ਕਰਦਾ ਪਹਿਲਾਂ ਉਹਨਾਂ ਨੇ ਡਿਸਕਸ ਕਰੋ ਉਦੋਂ ਖੇਤੀ ਕਾਨੂੰਨਾਂ ਬਾਰੇ ਵੀ ਇਸੇ ਤਰ੍ਹਾਂ ਹੀ ਹੋਇਆ ਬਾਅਦ ਚੋਂ ਵਾਪਸ ਛੜੇ ਪਏ ਹੁਣ ਜਿਹੜਾ ਇਲੈਕਟ੍ਰਿਸਿਟੀ ਬਿੱਲ ਹੈ ਜੇ ਇਹ ਲਾਗੂ ਹੋ ਗਿਆ ਤੇ ਇਹਦਾ ਬਹੁਤ ਵੱਡਾ ਨੁਕਸਾਨ ਜਿਹੜਾ ਹੈਗਾ ਉਹ ਕਿਸਾਨੀ ਦੇ ਸੈਕਟਰ ਨੂੰ ਰੂਰਲ ਸੈਕਟਰ ਨੂੰ ਔਰ ਜਿਹੜਾ ਸਬਸਿਡਾਈਜ਼ਡ ਸੈਕਟਰ ਹੈ ਅਧਰਲੇ ਫ੍ਰੀ ਬਿਜਲੀ ਜਿਨ੍ਹਾਂ ਨੂੰ ਮਿਲਦੀ ਹੈ ਉਹਨਾਂ ਨੂੰ ਬਹੁਤ ਵੱਡਾ ਨੁਕਸਾਨ ਹੋਏਗਾ ਕੋਈ ਵੀ ਕੰਪਨੀ ਜਿਹੜੀ ਕਮਰਸ਼ੀਅਲ ਉਹ ਕਿਉਂ ਇਹੋ ਜੇ ਸੈਕਟਰ ਨੂੰ ਪ੍ਰਮੋਟ ਕਰੇਗੀ ਜਿਹਨੇ ਤੁਹਾਨੂੰ ਪੈਸਾ ਨਹੀਂ ਹੁੰਦਾ ਜਦੋਂ ਸਟੇਟ ਕੋਈ ਬਿਜਲੀ ਬੋਰਡ ਚਲਾਉਂਦੀ ਹੈ ਤਾਂ ਉਹ ਇੱਕ ਵੈਲਫੇਅਰ ਸਟੇਟ ਹੋਣ ਦੇ ਨਾਤੇ ਸਾਰੀਆਂ ਗੱਲਾਂ ਦਾ ਧਿਆਨ ਰੱਖਦੀ ਹੈ ਕਿ ਇਹ ਵਰਗ ਗਰੀਬ ਹੈ ਇਹਨੂੰ ਸਬਸਿਡੀ ਦੇਣੀ ਹੈ ਇਹ ਅਫੋਰਡ ਕਰਦਾ ਇਹਦੇ ਤੋਂ ਕਿੰਨੇ ਪੈਸੇ ਲੈਣੇ ਪਰ ਜਦੋਂ ਕੋਈ ਵਪਾਰੀ ਆਉਂਦਾ ਉਹਦੇ ਵਪਾਰ ਕਿਤੇ ਦੇਖਨੇ ਹੁੰਦੇ ਇਸ ਕਰਕੇ ਇੱਕ ਤਾਂ ਸਾਡਾ ਕੰਟਰੋਲ ਜਿਹੜਾ ਹੈਗਾ ਸਟੇਟਾਂ ਦਾ ਬਿਜਲੀ ਬੋਰਡਾਂ ਤੋਂ ਉਹ ਹੌਲੀ-ਹੌਲੀ ਕੇਂਦਰ ਦੇ ਹੱਥ ਚ ਜਾ ਰਿਹਾ ਹੈ ਦੂਜਾ ਇਹ ਕਿ ਜਿਹੜਾ ਸਾਡਾ ਸਬਸਿਡੀ ਸੈਕਟਰ ਹੈ ਖਾਸ ਕਰਕੇ ਐਗਰੀਕਲਚਰ ਰੂਰਲ ਸੈਕਟਰ ਤੇ ਜਿਹੜੇ 300 ਯੂਨਿਟ ਫ੍ਰੀ ਬਿਜਲੀ ਵਾਲਾ ਇਹਨਾਂ ਦਾ ਬਿਲਕੁਲ ਜਿਹੜੀਆਂ ਸੇਵਾਵਾਂ ਨੇ ਉਹ ਖਤਮ ਹੋ ਜਾਣਗੀਆਂ ਇਹ ਬੜੀ ਚਿੰਤਾਜਨਕ ਵਿਸ਼ਾ ਲੇਕਿਨ ਹੁਣ ਸੀਟ ਮੇਲ ਆ ਗਿਆ ਉੱਥੇ ਵੀ ਕਿਸਾਨਾਂ ਨਾਲ ਕੋਈ ਸਲਾਹ ਨਹੀਂ ਹੋਣੀ ਕਿਉਂਕਿ ਕਿਸਾਨ ਜਿਹੜਾ ਹੈਗਾ ਇਹਨੂੰ ਪ੍ਰੋਟੈਕਟ ਕਰਕੇ ਰੱਖਣਾ ਇਹਦੇ ਹਿੱਤ ਪ੍ਰੋਟੈਕਟ ਕਰਕੇ ਰੱਖਣਾ ਹਰ ਗਵਰਨਮੈਂਟ ਦੀ ਡਿਊਟੀ ਹੈ ਪਰ ਮਹਿਸੂਸ ਇਹ ਹੁੰਦਾ ਵੀ ਗਵਰਨਮੈਂਟ ਨਾਲ ਕਾਰਪੋਰੇਟਾਂ ਦੇ ਹੱਥਾਂ 'ਚ ਖੜੇ ਲੱਗੇ ਹਰ ਚੀਜ਼ ਜਿਹੜੀ ਕਾਰਪੋਰੇਟ ਨੂੰ ਸੂਟ ਕਰਦੀ ਹੈ ਉਹ ਜਿਹੜੀ ਹੈ ਕਲਾਸ ਵਿੱਚ ਐਡ ਕਰ ਦਿੱਤੀ ਜਾਂਦੀ ਹੈ ਪਰ ਕਿਸਾਨ ਕਾਰਪੋਰੇਸ਼ਨ ਨਾਲ ਕਾਰਪੋਰੇਟਾਂ ਦੇ ਨਾਲ ਨਹੀਂ ਲੜ ਸਕਦੇ ਉਹਦੇ ਹਿੱਤ ਸਟੇਟਾਂ ਨੇ ਜਿਹੜੇ ਆ ਉਹ ਸੇਫ ਰੱਖਣੇ ਆ ਇਸ ਕਰਕੇ ਕੋਈ ਕਾਨੂੰਨ ਬਣਾਉਣ ਤੋਂ ਪਹਿਲਾਂ ਸਾਰੇ ਜਿਹੜੇ ਸਟੇਕ ਹੇਲਰ ਆ ਉਹਨਾਂ ਨਾਲ ਸਲਾਹ ਹੋਣੀ ਚਾਹੀਦੀ ਸਰਕਾਰ ਤਾਂ ਦਿੱਲੀ ਵਾਲਿਆਂ ਨਾਲ ਲੜ ਕੇ ਚੱਲਦੀ ਜਿੱਥੇ ਉਹਨਾਂ ਦਾ ਹੁਕਮ ਆ ਜਾਂਦਾ ਉੱਥੇ ਇਹਨਾਂ ਦੀ ਜ਼ੁਬਾਨ ਬੰਦ ਹੋ ਜਾਂਦੀ ਹੈ ਇਹ ਦਿੱਲੀ ਜਾਂਦੇ ਆ ਅੰਦਰ ਜਾ ਕੇ ਸਹਿਮਤੀਆਂ ਦੇ ਆਉਂਦੇ ਆ ਜਦੋਂ ਬਾਹਰ ਆ ਕੇ ਪੰਜਾਬ ਦੇ ਵਿਰੋਧ ਫੈਸਲੇ ਹੁੰਦੇ ਆ ਫਿਰ ਇੱਕ ਦੋ ਪ੍ਰੈਸ ਕਾਨਫਰੰਸਾਂ ਕਰਕੇ ਤੇ ਰਸਮੀ ਕਾਰਵਾਈ ਕਰਕੇ ਚੁੱਪ ਕਰ ਦਿੰਦੇ ਆ ਇਹਨਾਂ ਦੀ ਸਹਿਮਤੀ ਤੋਂ ਬਿਨਾਂ ਸਟੇਟ ਦੇ ਉਲਟ ਫੈਸਲੇ ਹੁੰਦੇ ਹੀ ਨਹੀਂ ਇਹ ਹਰ ਫੈਸਲੇ ਦੇ ਵਿੱਚ ਪਾਈਵੜ ਹੁੰਦੇ ਜਿੰਨੇ ਵੀ ਹੁਣ ਤੱਕ ਫੈਸਲੇ ਹੋਏ ਤੁਸੀਂ ਦੇਖ ਲਓ ਕਿਤੇ ਇੱਕ ਦੇ ਖਿਲਾਫ ਵੀ ਇਹਨਾਂ ਨੇ ਡਟ ਕੇ ਕਦੀ ਆਵਾਜ਼ ਉਠਾਈ ਹੋ ਬਾ ਰਸਮੀ ਜਾਂ ਇੱਕ ਟਵੀਟ ਕਰ ਦੇਣਾ ਜਾਂ ਇੱਕ ਪ੍ਰੈਸ ਕਾਨਫਰੰਸ ਹੇਠਲੇ ਲੈਵਲ ਤੇ ਕਰਾਦਣੀ ਤੇ ਬਸ ਕੰਮ ਖਤਮ ਹੋ ਜਾਂਦਾ ਔਰ ਕੇਂਦਰ ਆਪਣੇ ਇੱਕ ਇੱਕ ਕਰਕੇ ਹੱਕ ਜਿਹੜੇ ਪੰਜਾਬ ਦੇ ਉਹ ਕੋਈ ਚੱਲ ਜਿਹੜੇ ਇਹਨਾਂ ਦੇ ਆਪਣੇ ਕੋਈ ਹਜੇ ਪੈਸਾ ਕਿਸੇ ਨੂੰ ਕੋਈ ਨਹੀਂ ਆ ਦੇਖੋ ਵਾਦਾ ਇਹਨਾਂ ਨੇ ਪੂਰਾ ਕਿਹੜਾ ਕੀਤਾ ਵਾਦਿਆਂ ਦੇ ਉਲਟ ਕੰਮ ਕੀਤਾ 1100 ਤਾਂ ਤੁਸੀਂ ਭੁੱਟ ਜਓ ਹੁਣ ਤਾਂ ਇੱਕ ਇੱਕ ਬੀਬੀ ਦਾ 50-5000 ਰੁਪਇਆ ਹੋਇਆ ਤੇ ਕਿੱਥੋਂ ਦੇਣਾ ਇਹਨਾਂ ਨੂੰ ਜਿਹੜਾ ਦੇਣਾ ਸੀ ਉਹ ਤਾਂ ਕੀ ਤੁਸੀਂ ਛੱਡੋ ਜਿਹੜਾ ਇਹਦਾ ਕਹਿੰਦੇ ਸੀ ਸਾਫ਼ ਸੁਥਰਾ ਪ੍ਰਸ਼ਾਸਨ ਦੇ ਦੇਾਂਗੇ ਤੇ ਸਾਰੇ ਵੱਡੇ ਵੱਡੇ ਕਰਪਸ਼ਨ ਦੇ ਘਟਾਲਿਆਂ ਦੇ ਫਸੇ ਫਿਰਦੇ ਕਹਿੰਦੇ ਸੀ ਲੋਕਪਾਲ ਬਣਾ ਦੇਾਂਗੇ ਨਾ ਲੋਕਪਾਲ ਹੀ ਨਹੀਂ ਬਣਾਇਆ ਤੇ ਫਿਰ ਆਪਣੀ ਲੋਟਸਟ ਬੰਦ ਹੋ ਜਣੀ ਹਰ ਪਾਸੇ ਸਰਕਾਰ ਫੇਲ ਹੋ ਗਈ ਲੈਂਡ ਆਰਡਰ ਦੇ ਵਿੱਚ ਸਰਕਾਰ ਫੇਲ ਹੋ ਗਈ এমਪਲॉयਮੈਂਟ ਨੌਜਵਾਨਾਂ ਨੂੰ ਦੇਣ ਚ ਸਰਕਾਰ ਫੇਲ ਹੋ ਗਈ ਵੈਲਫੇਅਰ ਸਕੀਮਾਂ ਸਰਕਾਰ ਦੀਆਂ ਸਾਰੀਆਂ ਬੰਦ ਹੋ ਗਈਆਂ ਡਿਵੈਲਪਮੈਂਟ ਟੋਟਲੀ ਪੰਜਾਬ ਦੀ ਬੰਦ ਹੋ ਗਈ ਤੇ ਦੱਸੋ ਸਰਕਾਰ ਕਾਦੀ ਹੈ ਜੋ ਦਿੱਲੀ ਵਾਲਿਆਂ ਦਾ ਹੁਕਮ ਹੁੰਦਾ ਉਹ ਥੱਲੇ ਲਾਗੂ ਹੋ ਜਾਂਦਾ ਜਦੋਂ ਦਿੱਲੀ ਵਾਲਿਆਂ ਦਾ ਹੁਕਮ ਆ ਜਾਂਦਾ ਉਹ ਪ੍ਰੈਸ ਕਾਨਫਰੰਸ ਹੋ ਜਾਂਦੀ ਸੋ ਆਏ ਦਿੱਲੀ ਵਾਲਿਆਂ ਨੂੰ ਖੁਸ਼ ਕਰਨ ਦੇ ਤੇ ਉਹਨਾਂ ਦੇ ਘਰ ਭੰਦੇ ਇਹ ਸਰਕਾਰ ਕੰਮ ਹੀ ਨਹੀਂ ਕੋ ਕਰਦੀ ਆ ਪਹਿਲਾਂ ਲੈਂਡ ਪੋਲਿੰਗ ਤੇ ਜ਼ਮੀਨਾਂ ਖੋਣ ਲੱਗੇ ਸੀ ਜਿਹੜੇ ਲੈਂਡ ਪੋਲਿੰਗ ਤੋਂ ਬਚ ਗਏ ਆ ਤੇ ਹੁਣ ਸ਼ਹਿਰਾਂ ਦੀ ਹੱਦ ਵਧਾ ਕੇ ਉਹ ਕਾਰਪੋਰੇਸ਼ਨ ਦੇ ਵਿੱਚ ਲੈ ਕੇ ਤੇ ਉਹੀ ਮਨਸੂਬੇ ਫੇਰ ਸ਼ੁਰੂ ਹੋ ਗਏ ਅੱਲੇ ਦਿਹਾੜੇ ਦੇ ਵਿੱਚ ਮੈਂ ਪੜ੍ਹਿਆ ਸੀਗਾ 140 ਪਿੰਡ ਸ਼ਾਇਦ ਜੇ ਮੈਂ ਗਲਤ ਨਹੀਂ 140 ਪਿੰਡ ਦੀ ਪ੍ਰੋਪੋਜ਼ਲ ਬਣ ਗਈ ਹੈ ਕਿ ਉਹ ਕਾਰਪੋਰੇਸ਼ਨ ਚ ਆ ਜਾਣਗੇ ਦੱਸੋ ਇੰਨੇ ਪਿੰਡ ਕਾਰਪੋਰੇਸ਼ਨ ਦੇ ਤੁਸੀਂ ਰਾਤੋ ਰਾਤ ਲੈ ਕੇ ਕੀ ਕਰਨੇ ਸਿਰਫ ਉਹ ਜ਼ਮੀਨ ਤੇ ਪੰਚਾਇਤਾਂ ਦੀ ਜ਼ਮੀਨ ਦੇ ਉੱਤੇ ਸਰਕਾਰ ਦੀ ਅੱਖ ਹੈ ਇਸੇ ਤਰ੍ਹਾਂ ਹੀ ਬਾਕੀ ਸ਼ਹਿਰਾਂ 'ਚ ਹੋ ਰਿਹਾ ਹੈ ਹੁਣ ਜੇ ਲੈਂਡ ਪੂਲਿੰਗ ਤੋਂ ਭਜਣਾ ਪਿਆ ਕਿਉਂਕਿ ਸਾਰੇ ਪੰਜਾਬੀ ਜਿਹੜੇ ਆ ਸਰਕਾਰ ਦੇ ਪਿੱਛੇ ਪੈਗੇ ਸੀ ਇਹਨਾਂ ਨੂੰ ਲੱਗਿਆ ਕਿ ਹੁਣ ਸਾਨੂੰ ਲੋਕਾਂ ਨੇ ਨਹੀਂ ਵੜਨ ਦੇਣਾ ਤੇ ਹੁਣ ਸ਼ਹਿਰਾਂ ਦੀ ਲਿਮਟ ਵਧਾ ਕੇ ਉਹੀ ਇੰਡੈਕ ਤੇ ਕਿਹਣਾ ਲੈਂਡ ਪੂਲਿੰਗ ਵਾਲਾ ਕੰਮ ਫੇਰ ਸ਼ੁਰੂ ਹੋ ਗਿਆ ਜੀ ਦੱਸੋ ਇੱਕ